28 ਸਤੰਬਰ ਦੇ ਨਵੇਂ ਰਿਸ਼ਤੇ ਦੇਖੋ। ਵਧੀਆ ਪਰਿਵਾਰ ਤੋਂ ਛੇ ਕੁੜੀਆਂ ਦੇ ਰਿਸ਼ਤੇ ਹੈ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨਾਲ ਇਹ WhatsApp number ਤੇ ਜੁੜਨਾ ਜੀ। ਰਿਸ਼ਤਾ ਹੈਗਾ 125 ਪ੍ਰੋਫਾਈਲ ਹੈ ਜੀ, ਨਾਮ ਹੈ ਕੌਰ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਜਨਮ 9 ਜਨਵਰੀ 1999, ਹਾਈਟ 5 ਫੁੱਟ 6 ਇੰਚ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਭਰਾ ਇੱਕ ਆ, ਭੈਣਾਂ ਦੋ, ਮੈਰਿਡ ਆ, ਮਾਤਾ ਪਿਤਾ ਨੇ। ਮੰਗ ਮੁੰਡਾ ਵਧੀਆ ਪੜ੍ਹਿਆ ਲਿਖਿਆ, ਨਸ਼ਾ ਰਹਿਤ ਹੋਵੇ, ਕਾਸਟ ਜੱਟ ਸਿੱਖ ਹੋਵੇ ਜੀ ਤੇ ਰਿਸ਼ਤਾ ਜੀ ਮੁੰਡੇ ਨੂੰ ਜ਼ਮੀਨ 3 ਕਿੱਲੇ ਤੱਕ ਹੋਵੇ। ਅਗਲਾ ਨੈਕਸਟ ਰਿਸ਼ਤਾ ਹੈਗਾ ਜੀ, 146 ਪ੍ਰੋਫਾਈਲ ਨੰਬਰ ਹੈ ਜੀ, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਕਾਸਟ ਹੈ ਜੱਟ ਸਿੱਖ, ਜਨਮ 17/10/1994, ਹਾਈਟ 5'4 ਹੈ, ਪੜ੍ਹਾਈ ਮਾਸਟਰ ਡਿਗਰੀ ਇਨ ਕੈਨੇਡਾ, ਭਰਾ ਇੱਕ ਮੈਰਿਡ ਆ, ਭੈਣ ਕੋਈ ਨਹੀਂ, ਮਾਤਾ ਤੇ ਪਿਤਾ ਨੇ ਪਰਿਵਾਰ 'ਚ। ਕੰਮ Canada, teacher in Canada, PR the file ਲੱਗੀ ਹੋਈ ਆ। ਮੰਗ ਮੁੰਡਾ USA PR ਹੋਵੇ, 10 ਕਿੱਲੇ ਜ਼ਮੀਨ ਹੋਵੇ ਜੀ। ਅਗਲਾ ਰਿਸ਼ਤਾ ਹੈਗਾ ਜੀ, 147 ਨੰਬਰ ਪ੍ਰੋਫਾਈਲ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਆ ਪਵਾਰ, ਜਨਮ 1991, ਕੱਦ 5'5, ਪੜ੍ਹਾਈ ਗ੍ਰੈਜੂਏਸ਼ਨ ਇੰਗਲਿਸ਼ ਆਨਰਸ, MA social science, ਉਸ ਤੋਂ ਬਾਅਦ BEd ਕਰੀ ਹੈ। ਮਲੋਟ ਤੋਂ ਕੁੜੀ ਦਾ ਰਿਸ਼ਤਾ, ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਦੋ ਭਰਾ ਸਿਰਫ। ਕੰਮ ਕੈਨੇਡਾ ਵਰਕ ਪਰਮਿਟ 2 ਸਾਲ, ਡਿਪਲੋਮਾ ਇਨ ਇੰਡੀਆ 3 ਸਾਲ ਟੀਚਰ, ਪਿਤਾ ਆਰਮੀ ਤੋਂ ਰਿਟਾਇਰਡ ਹੈ। ਲੋੜ ਹੈ ਮੁੰਡਾ ਕੈਨੇਡਾ ਵਿੱਚ PR, ਨਸ਼ਾ ਰਹਿਤ, ਸ਼ਾਕਾਹਾਰੀ ਹੋਵੇ, 7 ਤੋਂ 8 ਕਿੱਲੇ ਜ਼ਮੀਨ ਹੋਵੇ ਤੇ ਮੰਗ ਡਿਮਾਂਡ ਕੋਈ ਨਾ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਹੈ ਰਾਮਗੜ੍ਹੀਆ, 148 ਨੰਬਰ ਪ੍ਰੋਫਾਈਲ ਹੈ ਜੀ, ਪੜ੍ਹਾਈ MSc agriculture USA, ਭੈਣ ਕੋਈ ਨਹੀਂ, ਭਰਾ ਇੱਕ USA, ਕੱਦ 5'5 ਹੈ, ਜਨਮ 6/4/1993, ਕੰਮ ਰਿਸਰਚ ਸਚਲਰ ਕੈਲੀਫੋਰਨੀਆ ਸਕੈਰਾਮੈਂਟੋ, ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਡ ਹੈ। ਲੋੜ ਹੈ ਮੁੰਡਾ ਐਜੂਕੇਟਡ ਹੋਵੇ, USA Canada ਗਿਆ ਹੋਵੇ ਜੀ। ਬਾਕੀ ਹੋਰ ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਪਰਿਵਾਰ ਦਾ ਨੰਬਰ ਲੈ ਕੇ ਸਿੱਧੀ ਗੱਲਬਾਤ ਪਰਿਵਾਰ ਵਾਲਿਆਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ, ਜ਼ਿਲ੍ਹਾ ਫਾਜ਼ਿਲਕਾ ਤੋਂ ਰਿਸ਼ਤਾ, 149 ਨੰਬਰ ਪ੍ਰੋਫਾਈਲ ਆ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਪੜ੍ਹਾਈ BSc nursing, RN USA, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5'3 ਹੈ, ਗੋਤ ਹੈ ਜਿਹੜਾ ਉਹ ਬਰਾੜ ਹੈ, ਜਨਮ ਹੈ ਕੁੜੀ ਦਾ 23 ਤਰੀਕ 12ਵਾਂ ਮਹੀਨਾ 1997, ਕੰਮ USA government job nursing officer। ਲੋੜ ਹੈ ਮੁੰਡਾ USA Canada PR ਜਾਂ ਫਿਰ ਗਵਰਨਮੈਂਟ ਜੌਬ ਤੇ ਹੋਵੇ, 8 ਤੋਂ 15 ਕਿੱਲੇ ਜ਼ਮੀਨ ਹੋਵੇ ਜੀ। ਅਗਲਾ ਨੈਕਸਟ ਰਿਸ਼ਤਾ ਜੀ, 150 ਨੰਬਰ ਪ੍ਰੋਫਾਈਲ ਹੈ, ਜ਼ਿਲ੍ਹਾ ਤਰਨਤਾਰਨ ਤੋਂ ਆ ਰਿਸ਼ਤਾ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਜਨਮ 1994, ਕੱਦ 5'6 ਆ, ਪੜ੍ਹਾਈ ਪਲੱਸ 2, ਮੈਡੀਕਲ ਡਿਪਲੋਮਾ GNM ਦਾ ਤੇ ਭੈਣ ਕੋਈ ਨਹੀਂ, ਭਰਾ ਇੱਕ ਬਿਜ਼ਨਸਮੈਨ ਤੇ ਕੰਮ Canada PR job, old age home job।
ਲੋੜ ਹੈ ਜੀ ਮੁੰਡੇ ਨੂੰ ਜ਼ਮੀਨ 8 ਕਿੱਲੇ ਤੱਕ ਹੋਵੇ, ਮੁੰਡਾ ਕੈਨੇਡਾ ਵਰਕ ਪਰਮਿਟ ਤੇ ਜਾਂ ਫਿਰ ਪੀਆਰ ਹੋਵੇ, ਜਾਂ ਫਿਰ ਜੀ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਤਾਂ ਇੰਡੀਆ ਹੋਵੇ ਮੁੰਡਾ। ਇਹ ਸੀ ਅੱਜ ਦੇ ਵਧੀਆ ਪਰਿਵਾਰ ਤੋਂ ਸਿਰਫ ਲੜਕੀਆਂ ਦੇ ਰਿਸ਼ਤੇ। ਰਿਸ਼ਤੇ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੇ ਜਿਹੜੇ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕਣ। ਸਾਡੇ ਚੈਨਲ ਦੁਆਰਾ ਬਹੁਤ ਹੀ ਮੁੰਡੇ ਕੁੜੀਆਂ ਦੇ ਰਿਸ਼ਤੇ ਹੋ ਰਹੇ ਆ ਜੀ। ਤੁਸੀਂ ਵੀ ਆਪਦੀ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ ਬਾਇਓਡਾਟਾ ਭੇਜ ਕੇ। ਧੰਨਵਾਦ ਜੀ।